ਜ਼ਿਲ੍ਹਾ ਪਰਿਸ਼ਦ ਅਤੇ ਪੰਚਾਇਤ ਸਮਿਤੀ ਦੀਆਂ ਚੋਣਾਂ ਦਸੰਬਰ 14 ਨੂੰ ਹੋਣ ਜਾ ਰਹੀਆਂ ਨੇ। ਐਸਡੀਐਮ ਸਮਰਾਲਾ ਦੇ ਵੱਲੋਂ ਜ਼ਿਲ੍ਹਾ ਪਰਿਸ਼ਦ ਅਤੇ ਪੰਚਾਇਤ ਸਮਿਤੀ ਪੋਲਿੰਗ ਸਟਾਫ ਦੀ ਰਿਹਰਸਲ ਦੇ ਦੌਰਾਨ ਗੈਰ ਹਾਜ਼ਰ ਰਹਿਣ ਵਾਲੇ 104 ਅਧਿਕਾਰੀ ਗੈਰ ਹਾਜ਼ਰ ਪਾਏ ਗਏ ਨੇ, ਜਿਨ੍ਹਾਂ ਦੇ ਵਿੱਚੋਂ 60 ਅਧਿਕਾਰੀਆਂ ਵਿਰੁੱਧ ਐਫਆਈਆਰ ਦਰਜ ਕਰਾਉਣ ਦੇ ਲਈ ਡੀਐਸਪੀ ਨੂੰ ਇੱਕ ਲਿਖਤ ਦੇ ਵਿੱਚ ਪੱਤਰ ਭੇਜਿਆ ਗਿਆ। ਐਸਡੀਐਮ ਰਜਨੀਸ਼ ਅਰੋੜਾ ਨੇ ਦੱਸਿਆ ਹੈ ਕਿ ਵੀਰਵਾਰ ਦੀ ਦੂਸਰੀ ਰਿਹਰਸਲ ਦੇ ਵਿੱਚ ਇਹਨਾਂ 60 ਅਧਿਕਾਰੀ ਗੈਰ ਹਾਜ਼ਰ ਜੋ ਪਾਏ ਗਏ ਨੇ, ਐਸਡੀਐਮ ਸਮਰਾਲਾ ਦੇ ਵੱਲੋਂ ਉਹਨਾਂ ਉੱਤੇ ਐਫਆਈਆਰ ਦਰਜ ਕਰਨ ਦੇ ਲਈ ਡੀਐਸਪੀ ਨੂੰ ਇੱਕ ਲੈਟਰ ਭੇਜਿਆ ਗਿਆ ਹੈ। ਇਹਨਾਂ ਦੇ ਵਿੱਚ 44 ਅਧਿਕਾਰੀ ਗੈਰ ਹਾਜ਼ਰ ਰਹੇ, ਉਹਨਾਂ ਦੇ ਵੱਲੋਂ ਸਪਸ਼ਟੀਕਰਨ ਦਿੱਤਾ ਗਿਆ ਅਤੇ ਡਿਊਟੀ ਤੇ ਹਾਜ਼ਰ ਹੋਣ ਦੇ ਲਈ ਉਹਨਾਂ ਨੂੰ ਕਿਹਾ ਗਿਆ ਹੈ।
ਵੇਖੋ, ਕੋਤਾਹੀ ਐਬਸੈਂਟ ਹੈਗੇ ਨੇ ਉਹ, ਇਹ ਕੋਤਾਹੀ ਉਹਨਾਂ ਦੀ। Not only teacher, ਹੋਰ ਡਿਪਾਰਟਮੈਂਟ ਵੀ ਨੇ, ਯੂਨੀਵਰਸਿਟੀ ਤੋਂ ਵੀ ਕੁਝ ਹੈਗੇ ਨੇ, then ਕੁਝ ਐਸਐਲਏ ਵੀ ਨੇ, ਕੁਝ ਹੋਰ ਕਲੈਰੀਕਲ ਸਟਾਫ ਵੀ ਹੈਗਾ ਜਿਹੜਾ ਐਬਸੈਂਟ ਹੈ। ਉਹਨਾਂ ਸਾਰਿਆਂ ਖਿਲਾਫ ਐਫਆਈਆਰ ਕਰਨ ਲਈ ਡੀਐਸਪੀ ਸਾਹਿਬ ਨੂੰ ਲਿਖ ਦਿੱਤਾ ਗਿਆ ਵੇ। ਜੇ ਅੱਜ 4 ਵਜੇ ਜਾਂ 5 ਵਜੇ ਤੱਕ ਉਹ ਇੱਥੇ ਆ ਕੇ ਆਪਣੀ ਕੰਸਰਨ ਸ਼ੋਅ ਕਰ ਜਾਂਦੇ ਨੇ, then it's okay, otherwise police ਭੇਜ ਕੇ ਉਹਨਾਂ ਖਿਲਾਫ ਜਿਹੜੀ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।
ਟੋਟਲ ਕਿੰਨੇ ਕੁ ਹੈਗੇ ਨੇ ਜੀ ਇਹ ਅਫਸਰ?
ਸਰ, 35 ਪੀਆਰਓ, 35 ਏਪੀਆਰਓ ਔਰ 34 ਪੀਓ, ਇਹਨਾਂ ਖਿਲਾਫ ਸਾਡੀ ਕਾਰਵਾਈ ਹੋਣ ਜਾ ਰਹੀ ਹੈ। ਇੱਕ ਮੈਂ ਹੋਰ ਦੱਸਦਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ, ਕੋਈ ਵੀ ਬੀਐਲਓ ਨੂੰ ਐਗਜ਼ੈਂਪਟ ਨਹੀਂ ਕੀਤਾ ਗਿਆ। ਜਿਹੜੇ ਬੀਐਲਓ ਕਹਿੰਦੇ ਸਾਨੂੰ ਐਗਜ਼ੈਂਪਸ਼ਨ ਦਿੱਤੀ ਜਾਵੇ, ਅੰਟਿਲ ਅਨਲੈਸ ਉਹਨਾਂ ਦੀ ਡਿਊਟੀ ਮੈਨੂੰ ਏਡੀਸੀ ਦਫ਼ਤਰ ਵੱਲੋਂ ਰਿਕਮੈਂਡ ਹੋ ਕੇ ਨਹੀਂ ਆ ਜਾਂਦੀ ਐਗਜ਼ੈਂਪਸ਼ਨ। ਜੇ ਉੱਥੇ ਉਹਨਾਂ ਦੱਸਿਆ ਜਾਂਦਾ, ਏਡੀਸੀ ਦਫ਼ਤਰ ਵੱਲੋਂ ਇੰਟੀਮੇਟ ਕੀਤਾ ਜਾਂਦਾ ਵੇ ਵੀ ਇਹਨਾਂ ਦੀ ਕਿਸੇ ਹੋਰ ਬਲਾਕ ਦੇ ਵਿੱਚ ਐਜ਼ ਬੀਐਲਓ ਡਿਊਟੀ ਲੱਗੀ, ਉੱਥੇ ਉਹਨਾਂ ਨੇ ਬੂਥ ਦੇ ਬਾਹਰ ਬਹਿਣਾ ਵੇ, ਕੇਵਲ ਤੇ ਕੇਵਲ ਉਹ ਹੀ ਐਗਜ਼ੈਂਪਟ ਕੀਤੇ ਜਾਣਗੇ। ਕੋਈ ਵੀ ਬੀਐਲਓ ਆਪਣੇ ਆਪ 'ਚ ਇਹ ਨਾ ਐਗਜ਼ੈਂਪਸ਼ਨ ਨਾ ਸਮਝ ਕੇ ਬੈਠੇ ਵੀ ਮੈਂ ਬੀਐਲਓ ਤੇ ਮੈਂ ਐਗਜ਼ੈਂਪਟਡ ਹਾਂ। ਕਮਿਸ਼ਨ ਨੇ ਵੀ ਲਿਖ ਕੇ ਅੱਜ ਚਿੱਠੀ ਆ ਗਈ ਹੈ, ਜਿਹੜੇ ਬੀਐਲਓ ਜਿੱਥੇ ਕਿਤੇ ਡਿਊਟੀ ਪਰਫਾਰਮ ਕਰ ਰਹੇ ਨੇ ਉਹਨਾਂ ਨੂੰ ਐਗਜ਼ੈਂਪਸ਼ਨ ਹੈ, ਅਪਾਰਟ ਫਰੋਮ that ਕਿਸੇ ਨੂੰ ਕੋਈ ਐਗਜ਼ੈਂਪਸ਼ਨ ਨਹੀਂ ਹੈਗੀ। ਉਹ ਵੀ ਮੈਨੂੰ ਏਡੀਸੀ ਦਫ਼ਤਰ ਤੋਂ ਲਿਖ ਕੇ ਆਏਗਾ ਵੀ ਇਹ ਬੰਦੇ ਇਹ ਫਲਾਣੇ ਬੂਥ ਦੇ ਉੱਤੇ ਕਿਸੇ ਹੋਰ ਬਲਾਕ ਦੇ ਵਿੱਚ ਡਿਊਟੀ ਪਰਫਾਰਮ ਕਰ ਰਹੇ ਨੇ, ਤਦ ਹੀ ਮੈਨੂੰ ਪਤਾ ਲੱਗਿਆ ਨਾ ਕਿਹੜਾ ਬੀਐਲਓ ਕਿੱਥੇ ਡਿਊਟੀ ਪਰਫਾਰਮ ਕਰ ਰਿਹਾ। ਉਹਨਾਂ ਨੂੰ ਕੇਵਲ ਤੇ ਕੇਵਲ ਐਗਜ਼ੈਂਪਸ਼ਨ ਹੋਏਗੀ ਤੇ ਉਹਦੇ ਅਗੇਂਸਟ ਮੈਨੂੰ ਪੈਰਲਲ ਹੋਰ ਸਟਾਫ ਵੀ ਤੇ ਮਿਲਣਾ ਚਾਹੀਦਾ ਨਾ। ਉਹ ਇਸ ਕਰਕੇ ਮੈਂ ਕਹਿ ਰਿਹਾ ਏਡੀਸੀ ਦਫ਼ਤਰੋਂ ਰਿਕਮੈਂਡ ਹੋ ਕੇ ਆਏਗਾ, ਮੈਨੂੰ ਉਹਦੇ ਬਦਲੇ ਐਡੀਸ਼ਨਲ ਇਵਜੀ ਸਟਾਫ ਮਿਲੇਗਾ ਤੇ then ਮੈਂ ਆਪਣੇ ਇਲੈਕਸ਼ਨ ਸਮੂਥ ਕੰਡਕਟ ਕਰਾ ਸਕਾਂਗਾ।
ਐਕਸਪਲੇਨ ਕੀਤਾ ਗਿਆ ਤਾਂ ਇਹਨਾਂ ਉੱਤੇ?
ਦੇਖੋ, ਮੈਂ ਡੀਐਸਪੀ ਸਾਹਿਬ ਨੂੰ ਆਲਰੇਡੀ ਕੱਲ੍ਹ ਸ਼ਾਮ ਦਾ ਲਿਖ ਚੁੱਕਾ ਹੋਇਆ ਹਾਂ। ਜਿਹੜੇ ਐਬਸੈਂਟੀ ਮੇਰੇ ਸਾਹਮਣੇ ਆਏ ਸੀ ਕੱਲ੍ਹ ਜਦੋਂ ਟ੍ਰੇਨਿੰਗ ਹੋਈ, ਟ੍ਰੇਨਿੰਗ ਦੇ ਵਿੱਚ ਜਿਹੜੇ ਐਬਸੈਂਟ ਪਾਏ ਗਏ ਉਹਨਾਂ ਦੇ ਅਗੇਂਸਟ ਡੀਐਸਪੀ ਆਫਿਸ ਨੂੰ ਲਿਖਿਆ ਗਿਆ ਚੁੱਕਾ ਵੇ। ਉਹਨਾਂ ਵੱਲੋਂ ਅੱਜ ਮੋਸਟ ਲਾਈਕਲੀ ਕਾਲਿੰਗ ਹੋ ਵੀ ਰਹੀ ਹੋਏਗੀ ਜਾਂ ਪੁਲਿਸ ਪਾਰਟੀ ਭੇਜ ਕੇ ਉਹਨਾਂ ਨੂੰ ਜਿਹੜਾ ਵੇ ਉਹ ਪੋਲੀਟੀਕਲ ਬੰਦੇ, ਜਿਹੜੇ ਵੀ ਬੰਦੇ ਐਬਸੈਂਟ ਨੇ, ਉਹਨਾਂ ਨੂੰ ਲੈ ਕੇ ਆਂਦਾ ਜਾਏਗਾ।